ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਚੌਂਤਰੇ ਆਏ ਸੀ ਜੀ। ਚੌਂਤਰਾ ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ ਜੀ ਤੇ ਮੁਕਤਸਰ ਤੋਂ ਕਰੀਬ ਹੈਗਾ ਕੋਈ 15-20 ਕਿਲੋਮੀਟਰ ਦੀ ਦੂਰੀ ਤੇ ਜੀ, ਸਾਈਡ ਤੇ ਰਹਿ ਜਾਂਦਾ ਜੀ। ਤੇ ਬਾਈ ਨੂੰ ਕਰੀਬ ਹੋ ਗਏ ਸੀ 10 ਦਿਨ ਫੋਨ ਕਰਦੇ ਨੂੰ ਤੇ ਕੋਈ ਇੱਧਰ ਦਾ ਟੂਰ ਨਹੀਂ ਸੀ ਬਣਿਆ ਜੀ। ਤੇ ਚਲੋ ਅੱਜ ਸਪੈਸ਼ਲੀ ਬਾਈ ਦੇ ਆਏ ਆ ਤੇ ਖਾਸ ਆ ਝੋਟੀ ਤੇ ਆਏ ਆ ਜੀ, ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ। ਤੁਸੀਂ ਯਕੀਨ ਨਹੀਂ ਮੰਨਣਾ, ਬਾਈ ਨੂੰ ਸਾਲ ਹੋ ਗਿਆ ਜੀ ਇਹਦੇ ਟੀਕੇ ਭਰਵਾਉਂਦੇ ਨੂੰ ਤੇ ਵਜਨ ਇਹਦਾ ਹਜੇ ਹੁਣ ਪੂਰਾ ਹੋਇਆ। ਤੁਹਾਨੂੰ ਵੀ ਪਤਾ, ਜਿਵੇਂ ਮੈਂ ਦੱਸਦਾ ਹੁੰਦਾ ਵੀ 3 ਤੋਂ 3.5 ਕੁਇੰਟਲ ਝੋਟੀ ਦਾ ਵਜਨ ਚਾਹੀਦਾ ਜੀ, ਤੇ ਹਜੇ ਵੀ ਝੋਟੀ ਦਾ ਵਜਨ ਪੂਰਾ ਨਹੀਂਗਾ। ਤੇ ਇਹਨਾਂ ਦੇ ਹਿਸਾਬ ਨਾਲ ਇੱਕ ਵਾਰੀ ਝੋਟੀ ਫਲ ਵੀ ਸਿੱਟ ਚੁੱਕੀ ਹੈ, ਵੀ 2 ਮਹੀਨੇ ਦਾ ਫਲ ਸਿੱਟ ਚੁੱਕੀ ਹੈ ਜੀ, ਪਰ ਅੰਦਰੋਂ ਝੋਟੀ ਹਜੇ ਵੀ ਡਿਵੈਲਪ ਨਹੀਂ ਗਈ ਜੀ। ਮੰਨ ਲਓ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਜੀ ਵੀ ਇਹ ਝੋਟੀ ਹਜੇ ਤੱਕ ਪ੍ਰੋਪਰ ਹੀਟ 'ਚ ਹੀ ਨਹੀਂ ਆਈਗੀ। ਠੀਕ ਹੈ, ਜਿਵੇਂ ਬਾਈ ਤੁਹਾਨੂੰ ਦੱਸਿਆ ਵੀ ਇਹਦੇ ਗੋਹਾ ਕਰਦੀ ਨੇ ਤਾਰਾਂ ਨਹੀਂ ਸਿੱਟੀਆਂ ਜਾਂ ਇਹ ਰਿੰਗੀ ਨਹੀਂ ਜਾਂ ਇਹਨੇ ਪੂਛ ਚੱਕ ਕੇ ਵਾਰੀ-ਵਾਰੀ ਬਾਥਰੂਮ ਨਹੀਂ ਕੀਤਾ, ਕਦੇ ਨਹੀਂ ਨਾ ਕੀਤਾ?
ਹਾਂ, ਨਹੀਂ ਸਿੱਟਿਆ। ਨਹੀਂ ਬਈ, ਕਦੇ ਨਹੀਂ ਕੀਤਾ।
ਤੁਹਾਡੇ ਤੋਂ ਪੁੱਛਿਆ ਤਾਂ ਨਹੀਂ ਸੀ ਪਹਿਲਾਂ, ਵੈਸੇ ਹੀ ਦੱਸਤਾ ਸੀ ਨਾ ਹਨਾ ਵੀ ਜਿਹੜੀ ਚੀਜ਼ ਹੈ ਨਹੀਂ ਉਹ ਨਹੀਂ, ਹਨਾ?
ਹਾਂਜੀ ਹਾਂਜੀ। ਹਾਂਜੀ।
ਵੀ ਪ੍ਰੋਪਰ ਹੀਟ 'ਚ ਹਜੇ ਤੱਕ ਇਹ ਆਈ ਨਹੀਂ, ਹਨਾ?
ਨਹੀਂ ਆਈ।
ਤੇ ਕਿੰਨਾ ਚਿਰ ਹੋ ਗਿਆ ਟੀਕੇ ਭਰਵਾਉਂਦਿਆਂ ਨੂੰ?
ਸਾਲ ਭਰ ਦੇ ਕਰੀਬ ਹੀ ਹੋ ਗਿਆ ਬਈ ਟੀਕੇ ਭਰਾਉਂਦੇ।
ਸਾਲ ਭਰ ਹੋ ਗਿਆ ਹੈ।
ਹਾਂਜੀ।
ਠੀਕ ਹੈ, ਮੰਨ ਲਓ ਵੀ ਭਰਵਾ ਹੀ ਦਿੱਤੇ ਹੋਣਗੇ 6-7 ਟੀਕੇ, ਹਨਾ?
ਹਾਂਜੀ, ਇੱਕ ਦੋ ਵਾਰ ਵਿੱਚ ਦੀ ਹੀਟ ਵੀ ਮਿਸ ਕਰਾਤੀ ਸੀ।
ਠੀਕ ਹੈ, ਤੇ ਪਹਿਲਾਂ ਤਾਂ ਹੀਟ ਚ ਆਈ ਨਹੀਂ ਹੋਣੀ 2.5-3 ਮਹੀਨੇ, ਜਿਵੇਂ ਤੁਸੀਂ ਕਹਿੰਦੇ ਨਿਕਲ ਗਏ ਹਨਾ ਟੀਕਾ ਭਰਾਏ ਤੋਂ ਬਾਅਦ।
ਹਾਂਜੀ।
ਇਹਦੇ 'ਚ ਆਪਾਂ ਗਲਤੀ ਕੀ ਕਰਦੇ ਆ ਬਾਈ, ਵੀ ਤੁਸੀਂ ਜਦੋਂ ਮੰਨ ਕੇ ਚੱਲੋ ਝੋਟੀ ਹੀਟ 'ਚ ਆਈ, ਤਾਰਾਂ ਲੱਗੀਆਂ ਦੇਖੀਆਂ ਪੂਛ ਤੇ ਡਾਕਟਰ ਸੱਦ ਲਿਆ ਵੀ ਟੀਕਾ ਭਰ ਦਿਓ, ਹਨਾ?
ਹਾਂਜੀ ਹਾਂਜੀ।
ਇੱਥੇ ਆਪਾਂ ਗਲਤ ਹੈ।
ਹਾਂਜੀ।
ਇੱਥੇ ਜਦੋਂ ਨੂੰ ਮੰਨ ਕੇ ਚੱਲੋ ਪਸ਼ੂ ਡਿਵੈਲਪ ਹੁੰਦਾ ਹੈ 6-7 ਹੀਟਾਂ, ਤੁਸੀਂ ਜਿਵੇਂ ਹੁਣ ਤੁਸੀਂ ਅੱਕ ਗਏ ਇਹਦੇ ਤੇ, ਇਹ 'ਚ ਝੋਟੀ ਦਾ ਇੱਕ ਪੈਸੇ ਦਾ ਕਸੂਰ ਨਹੀਂ।
ਹਾਂਜੀ। ਹਾਂਜੀ। ਹਾਂਜੀ, ਨਹੀਂ ਕਸੂਰ।
ਠੀਕ ਹੈ, ਹਾਂ ਇਹਦਾ ਕਸੂਰ ਨਹੀਂਗਾ, ਤੁਸੀਂ ਅੱਕ ਚੁੱਕੇ ਆ ਵੀ ਯਾਰ ਝੋਟੀ ਸਾਡੀ ਰਹਿੰਦੀ ਨਹੀਂ।
ਹਾਂਜੀ। ਹਾਂਜੀ।
ਰਹਿੰਦੀ ਇਹ ਤਾਂ ਨਹੀਂ, ਇਹ ਅੰਦਰੋਂ ਡਿਵੈਲਪ ਨਹੀਂ।
ਹਾਂਜੀ।
ਠੀਕ ਹੈ, ਜਦੋਂ ਨੂੰ ਆਪਣਾ ਪਸ਼ੂ ਰਹਿਣ ਤੇ ਜਾਂਦਾ ਵੀ ਯਾਰ ਪਸ਼ੂ ਅੰਦਰੋਂ ਡਿਵੈਲਪ ਹੋ ਗਿਆ, ਜਦੋਂ ਪਸ਼ੂ ਜਾਲੇ ਕਰਦਾ, ਚਿੱਟੇ ਜਾਲੇ ਕਰੀ ਜਾਂਦਾ, ਮਾੜਾ ਮੋਟਾ ਅੰਦਰੋਂ ਕੁਝ ਕਰੀ ਜਾਂਦਾ, ਤਾਂ ਅੰਦਰੋਂ ਪਸ਼ੂ ਡਿਵੈਲਪ ਹੋ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਆ, ਆਪਾਂ ਉਦੋਂ ਕਾਹਲੀ ਕਰਦੇ ਆਂ ਵੀ ਟੀਕਾ ਭਰਵਾ ਦਿਓ।
ਹਾਂਜੀ।
ਕੱਚੀ ਹੀਟ 'ਚ ਜਦੋਂ ਤੁਸੀਂ ਟੀਕਾ ਭਰਵਾਤਾ, ਪਸ਼ੂ ਬੋਲਦਾ ਵੀ ਨਹੀਂ ਤੇ ਰਹਿੰਦਾ ਵੀ ਨਹੀਂ, ਖਾਸ ਕਰ ਝੋਟੀਆਂ, ਹਨਾ?
ਹਾਂਜੀ। ਹਾਂਜੀ।
ਜਦੋਂ ਨੂੰ ਪਸ਼ੂ ਰਹਿਣ ਤੇ ਹੁੰਦਾ, ਉਦੋਂ ਨੂੰ ਆਪਾਂ ਵੇਚ ਦਿੰਨੇ ਆ।
ਉਦੋਂ ਨੂੰ ਆਪਾਂ ਵੇਚ ਦਿੰਦੇ।
ਤੁਸੀਂ ਹੁਣ ਇਹ ਤਿਆਰੀ 'ਚ ਸੀਗੇ, ਹਨਾ?
ਹਾਂਜੀ।
ਵਜਨ ਇਹਦਾ ਅੱਜ ਪੂਰਾ ਹੋਇਆ।
ਹਾਂਜੀ।
ਤੁਸੀਂ ਐਂ ਦੇਖੋ ਵੀ ਸਾਲ ਪਹਿਲਾਂ ਇਹ ਝੋਟੀ 'ਚ ਕੀ ਹੋਊਗਾ, ਐਡੀ ਤਾਂ ਨਹੀਂ ਹੋਣੀ ਗੀ ਜਿੱਡੀ ਅੱਜ ਹੈ।
ਹਾਂਜੀ। ਨਹੀਂ ਜੀ।
ਅੱਜ ਤੋਂ ਸਾਲ ਪਹਿਲਾਂ ਐਡੀ ਝੋਟੀ ਤਾਂ ਨਹੀਂ ਹੋਣੀ ਕਿ ਤੁਹਾਨੂੰ ਵੀ ਪਤਾ ਵੀ ਵਜਨ ਨਹੀਂ ਸੀ ਤਾਂ ਫੇਰ ਹੀ ਝੋਟੀ ਚੰਗੀ ਤਰ੍ਹਾਂ ਹੀਟ 'ਚ ਨਹੀਂ ਆਈ ਤੇ ਰਹੀ ਨਹੀਂ, ਹਨਾ?
ਹਾਂਜੀ। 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 ਹਾਂਜੀ।
ਇਹ ਤੋਂ ਪਹਿਲਾਂ ਕਿੰਨੀਆਂ ਵੇਚ ਚੁੱਕੇ ਆਈ?
ਇਹ ਤੋਂ ਪਹਿਲਾਂ ਇਹਦੇ ਨਾਲ ਦੀਆਂ ਅਸੀਂ ਤਿੰਨ ਚਾਰ ਵੇਚ ਚੁੱਕੇ ਹਾਂ।
ਐਂ ਹੀ ਵੇਚ ਗਏ?
ਐਂ ਵੇਚੇ।
ਹੀਟ 'ਚ ਆਉਂਦੀਆਂ ਸੀ ਉਹ ਕਿ ਐਵੇਂ ਦੀਆਂ ਆਉਂਦੀਆਂ ਸੀ?
ਹਾਂ, ਬਸ ਇੱਕ ਤਾਂ ਇਹਦੇ ਨਾਲ ਦੀ ਸੀ ਆਈ ਤੇ ਦੋ ਆਉਂਦੀਆਂ ਸੀ, ਪਰ ਉਹ ਰਹਿੰਦੀਆਂ ਨਹੀਂ ਸੀ। ਤੇ ਉਹ ਫਿਰ ਅਸੀਂ ਇਸੇ ਕਰਕੇ ਉਹ ਵੇਚਤੀਆਂ।
ਅੱਛਾ। ਅੱਛਾ, ਇਸੇ ਕਰਕੇ ਵੇਚਦੇ ਆ।
ਹਾਂਜੀ।
ਠੀਕ ਹੈ, ਤੇ ਆਮ ਮੰਨ ਲਓ ਮੱਝਾਂ 'ਚ ਕੋਈ ਦਿੱਕਤ ਆਉਂਦੀ ਹੈ ਕਿ ਝੋਟੀਆਂ 'ਚ ਹੀ ਆਉਂਦੀ ਹੈ?
ਨਹੀਂ, ਝੋਟੀਆਂ 'ਚ ਹੀ ਆਉਂਦੀ ਬਈ, ਮਹੀਆਂ 'ਚ ਨਹੀਂ। ਮਹੀਆਂ ਪ੍ਰੋਪਰ ਵੀ 22 ਦਿਨਾਂ ਤੋਂ ਹੀਟ 'ਚ ਆਉਂਦੀਆਂ ਤੇ ਇੱਕ ਟੀਕੇ ਰਹਿ ਜਾਂਦੀਆਂ।
ਹਾਂ। ਅੱਛਾ।
ਅੱਛਾ, ਇੱਕੇ ਟੀਕੇ ਰਹਿ ਜਾਂਦੀਆਂ।
ਹਾਂਜੀ।
ਸੂਣ ਤੋਂ ਕਿੰਨੇ ਕੁ ਚਿਰ ਬਾਅਦ ਸਹੀ ਹੀਟ ਚ ਆ ਜਾਂਦੇ ਆ ਪਸ਼ੂ?
ਮਹੀਨੇ ਪਿੱਛੋਂ।
ਠੀਕ ਹੈ, ਮਹੀਨੇ ਵਿੱਚੋਂ ਹੈ ਤੇ ਨਾਰਮਲ ਰਹਿ ਜਾਂਦੀਆਂ ਹੈ।
ਹਾਂਜੀ। ਹਾਂਜੀ।
ਤੇ ਮੰਨ ਲਓ ਝੋਟੀ ਅੱਜ ਤੱਕ ਕੋਈ ਸੂਈ ਨਹੀਂ ਫਿਰ ਇਸ ਹਿਸਾਬ ਨਾਲ ਘਰੇ?
ਨਹੀਂ ਬਾ, ਉਹ ਦੋ ਝੋਟੀਆਂ ਘਰ ਦੀਆਂ ਸੀ, ਉਹ ਵੀ ਬਹੁਤ ਔਖੀਆਂ ਰਹੀਆਂ ਸੀਗੀਆਂ ਉਦੋਂ।
ਅੱਛਾ, ਜਿਹੜੀਆਂ ਹੁਣ ਮੱਝਾਂ ਬਣੀਆਂ ਪਈਆਂ, ਬਸ ਇਹੀ ਸੂਈਆਂ।
ਹਾਂਜੀ। ਉਹ ਵੀ ਉਦੋਂ 4-4 ਸਾਲਾਂ ਦੀਆਂ ਹੋ ਕੇ ਰਹੀਆਂ ਸੀਗੀਆਂ।
ਅੱਛਾ, ਠੀਕ ਹੈ,
ਤੇ ਇਹ ਜਿਵੇਂ ਆਮ ਇਹ ਝੋਟੀਆਂ, ਇਹ ਦੋ ਸੀਗੀਆਂ, ਇੱਕ ਤੇ ਇਹਦੇ ਨਾਲ ਦੀ ਵੇਚ ਹੀ ਦਿੱਤੀ ਤੇ ਇਹਦੇ ਨਾਲ ਵੀ ਸਾਲ ਭਰ ਹੋ ਗਿਆ ਮੱਥਾ ਮਾਰੀ ਜਾਂਦੇ ਆ।
ਠੀਕ ਹੈ। ਹਾਂ, ਜਿਵੇਂ ਸੌਣ ਤੋਂ ਲੱਗੇ ਆ ਤੁਸੀਂ ਕਹਿੰਦੇ ਵੀ ਸੌਣ ਫੇਰ ਆ ਗਿਆ।
ਹਾਂ, ਦੁਬਾਰਾ ਸੌਣ ਆ ਗਿਆ।
ਠੀਕ ਹੈ, ਤੇ ਉਦੋਂ ਦੇ ਟੀਕੇ ਹੀ ਭਰਾ ਰਹੇ ਆ।
ਹਾਂਜੀ। ਤੇ
ਤੇ ਇੱਕ ਵਾਰੀ ਫਲ ਵੀ ਸੱਟ ਗਈ ਤੁਹਾਡੇ ਹਿਸਾਬ ਨਾਲ?
ਡਾਕਟਰਾਂ ਦੇ ਕਹਿਣ ਮੁਤਾਬਿਕ ਵੀ ਡਾਕਟਰਾਂ ਦਾ ਵੀ ਫਲ ਸਿੱਟੂਗੀ, ਉਹ ਗਾਂਹ ਰੱਬ ਨੂੰ ਪਤਾ।
ਹਾਂ ਹਾਂ ਹਾਂ, ਵੀ ਹੋ ਸਕਦਾ ਵੀ ਕੋਈ ਅੰਦਰੋਂ ਭਾਰਾ ਲੱਗਿਆ ਹੋਵੇ ਡਾਕਟਰ ਸਾਹਿਬ ਨੂੰ, ਸਹੀ ਗੱਲ ਆ ਫਿਰ।
ਹਾਂ। ਹਾਂਜੀ।
ਹਾਂ, ਜੇ ਹੋ ਸਕਦਾ ਵੀ ਮੈਂ ਗਲਤ ਹੋਵਾਂ ਇਹਦੇ 'ਚ, ਕੋਈ ਪਤਾ ਨਹੀਂ ਹੁੰਦਾ, ਪਰ ਮੇਰੇ ਹਿਸਾਬ ਨਾਲ ਝੋਟੀ ਹਜੇ ਅੰਦਰੋਂ ਡਿਵੈਲਪ ਨਹੀਂ।
ਹਾਂ। ਹਾਂਜੀ।
ਹਾਂ, ਤੇ ਮੰਨ ਕੇ ਚੱਲੋ ਵੀ 6-7 ਵਾਰੀ ਟੀਕਾ ਭਰਾ ਚੁੱਕੇ ਆ ਨਾ, ਤੇ ਇੱਕੇ ਟੀਕੇ ਤੇ ਤੁਹਾਨੂੰ ਝੋਟੀ ਪ੍ਰਮਾਤਮਾ ਸੁੱਖ ਰੱਖੇ ਜੀ, ਗੱਭਣ ਕਰਕੇ ਦਿਖਾਵਾਂਗੇ।
ਹਾਂ, ਭਰਾ ਚੁੱਕੇ ਆ ਬਈ।
ਪਰ ਜਿੰਨਾ ਚਿਰ ਇਹ ਪ੍ਰੋਪਰ ਹੀਟ 'ਚ ਨਹੀਂ ਆਉਂਦੀ ਬਾਈ, ਓਨਾ ਚਿਰ ਫੋਨ ਨਹੀਂ ਕਰਨਾ।
ਠੀਕ ਹੈ ਬਈ।
ਜਿੰਨਾ ਚਿਰ ਇਹ ਗੋਹਾ ਕਰਦੀ ਧਾਰਾਂ ਨਹੀਂ ਸਿੱਟਦੀ, ਤੇ ਜਿੰਨਾ ਚਿਰ ਇਹ ਫੁੱਲ ਰਿੰਗਦੀ ਨਹੀਂ ਤੇ ਪੂਛ ਚੱਕ ਕੇ ਥੋੜਾ ਥੋੜਾ ਬਾਥਰੂਮ ਨਹੀਂ ਕਰਦੀ।
ਠੀਕ ਹੈ ਬਈ। ਠੀਕ ਹੈ ਬਈ।
ਇਹ ਤਿੰਨ ਨਿਸ਼ਾਨੀਆਂ ਜਦੋਂ ਹੋਈਆਂ ਉਦੋਂ ਫੋਨ ਕਰ ਲਿਓ, ਤੇ ਪ੍ਰਮਾਤਮਾ ਮਿਹਰ ਕਰੇ ਵੀਡੀਓ ਗੱਭਣ ਚੈੱਕ ਕਰਕੇ ਵੀ ਪਾਵਾਂਗੇ ਜਿਵੇਂ ਆਪਾਂ ਅੱਗੇ ਪਾਉਣੇ ਆ।
ਠੀਕ। ਠੀਕ ਹੈ ਬਈ।
ਠੀਕ ਹੈ ਜੀ, ਜੇ ਕੋਈ ਨੁਕਸ ਹੁੰਦਾ ਆਪਾਂ ਤੁਹਾਨੂੰ ਦੱਸ ਜਾਂਦੇ ਵੀ ਇਹ ਨਹੀਂ ਰਹਿਣੀ।
ਠੀਕ। ਹਾਂ। ਹਾਂਜੀ।
ਹਾਂ, ਕਈ ਝੋਟੀਆਂ ਚ ਤੁਹਾਨੂੰ ਮੈਂ ਦੱਸ ਦਿਆਂ ਜੀ, ਕਈ ਝੋਟੀਆਂ ਅੰਦਰੋਂ ਡਿਵੈਲਪ ਨਹੀਂ ਹੁੰਦੀਆਂ। ਜਿਵੇਂ ਮੈਂ ਕੱਲ ਇੱਕ ਝੋਟੀ ਬਈ ਉੱਥੇ ਚੈੱਕ ਕਰਕੇ ਆਇਆ, ਇੱਕ ਤਾਂ ਨੰਗਲਾ ਪਿੰਡ ਸੀਗਾ ਸੁਨਾਮ ਚ, ਠੀਕ ਹੈ, ਉਹ ਝੋਟੀ 4 ਸਾਲਾਂ ਦੀ ਹੋ ਗਈ ਸੀ, ਇੱਕ ਵਾਰੀ ਵੀ ਹੀਟ 'ਚ ਨਹੀਂ ਸੀ ਆਈਗੀ।
ਹਾਂਜੀ। ਠੀਕ। ਠੀਕ ਹੈ।
ਹੁਣ ਆਪਾਂ ਇਸ ਟੂਰ 'ਚ ਉਹਨਾਂ ਦੇ ਜਾਵਾਂਗੇ ਤੇ ਉਹ ਝੋਟੀ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਐਤਕੀ ਤਾਰਾਂ ਕਰ ਚੁੱਕੀ ਸੀ।
ਠੀਕ।
4 ਸਾਲ ਹੋ ਗਏ ਸੀ। ਜੇ ਬਾਈ ਵੀਡੀਓ ਸੁਣਦਾ ਹੋਵੇ ਤਾਂ ਸ਼ਾਇਦ ਕਮੈਂਟ ਵੀ ਕਰੂਗਾ।
ਠੀਕ।
ਬਾਈ ਮੇਰੇ ਨਾਲ ਜੁੜਿਆ ਹੋਇਆ, ਬਾਈ ਆਰਮੀ 'ਚ, ਉਹ ਘਰੇ ਨਹੀਂ ਸੀ, ਪਰ ਉਹ ਝੋਟੀ ਵੀ ਤਾਰਾਂ ਕਰ ਚੁੱਕੀ ਹੈ।
ਠੀਕ।
ਠੀਕ ਹੈ, ਕੱਲ ਇੱਕ ਝੋਟੀ ਮੈਂ ਕੌਂਕੇ ਪਿੰਡ ਦੇਖ ਕੇ ਆਇਆ, ਉਹਦੀ ਵੀ ਅੰਦਰੋਂ ਬੱਚੇਦਾਨੀ ਕਮਜ਼ੋਰ ਹੈ ਜੀ।
ਠੀਕ। ਠੀਕ।
ਠੀਕ ਹੈ, ਉਹਦੇ ਵੀ ਮੰਨ ਲਓ ਮੱਥਾ ਮਾਰਨਾ ਪੈਣਾ, ਪਰ ਟਾਈਮ ਲੱਗੂਗਾ ਜੀ, ਮੰਨ ਲਓ ਗਰੋਥ ਚ ਆ ਜਾਊਗੀ। ਠੀਕ ਹੈ, ਜਿੰਨਾ ਚਿਰ ਪਸ਼ੂ ਅੰਦਰੋਂ ਸਹੀ ਨਹੀਂ, ਓਨਾ ਚਿਰ ਕੋਈ ਮਤਲਬ ਨਹੀਂ ਟੀਕਾ ਭਰਾਉਣ ਦਾ।
ਠੀਕ। ਹਾਂ, ਸਾਨੂੰ ਤਾਂ ਡਾਕਟਰ ਜਿਹੜੀ ਕੋਈ ਪਾਊਡਰ ਦਵਾਈ ਜਾਂਦੇ ਆ, ਅਸੀਂ ਤਾਂ ਉਹ ਹੀ ਦੇਈ ਜਾਂਦੇ ਆ। ਤੇ ਆਪਾਂ ਆਪਦੀ ਕੋਸ਼ਿਸ਼ ਕਰਦੇ ਆ ਗਾਂਹ ਪਰਮਾਤਮਾ ਨੂੰ।
ਹਾਂ, ਨਹੀਂ ਚਲੋ ਆਪਾਂ ਤਾਂ ਐਂ ਕਰ ਸਕਦੇ, ਬਾਕੀ ਡਾਕਟਰ, ਹਾਂ ਨਹੀਂ ਡਾਕਟਰ ਵੀ ਕੋਈ ਮਾੜਾ ਨਹੀਂ ਕਰਦਾ ਬਈ, ਆਪਾਂ ਕਿਸੇ ਡਾਕਟਰ ਨੂੰ ਨਹੀਂ ਮਾੜਾ ਕਹਿੰਦੇ, ਡਾਕਟਰ ਸਾਰੇ ਹੀ ਵਧੀਆ ਹਨਾ, ਆਪਾਂ ਵੀ ਪ੍ਰਾਈਵੇਟ ਬੰਦੇ ਆ, ਸਾਰੇ ਵਧੀਆ ਕੰਮ ਕਰ ਰਹੇ ਆ।
ਹਾਂਜੀ। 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 ਹਾਂਜੀ।
ਚਲੋ ਕਈ ਵਾਰੀ ਨਹੀਂ ਕੋਈ ਧਿਆਨ ਚ ਆਉਂਦਾ, ਸਮਝ ਚ ਆਉਂਦਾ ਹਨਾ ਬਈ, ਸਹੀ ਗੱਲ ਆ।
ਸਮਝ ਨਹੀਂ ਵੀ ਆਉਂਦੀ। ਹਾਂਜੀ। ਹਾਂਜੀ।
ਡਾਕਟਰਾਂ ਨੂੰ ਨਹੀਂ ਆਪਾਂ ਕਿਸੇ ਨੂੰ ਕੋਈ ਕਹਿਣਾ ਮਾੜਾ ਵੀ ਜਾਂ ਕੋਈ ਮਾੜਾ ਹਨਾ।
ਹਾਂ। ਹਾਂਜੀ।
ਤੇ ਜਿਵੇਂ ਤੁਸੀਂ ਬਸ ਆਪ ਦਾ ਹਿਸਾਬ ਕਿਤਾਬ ਵੇਖਿਆ ਕਰੋ ਵੀ 3 ਤੋਂ 3.5 ਕੁਆਂਟਲ ਪਸ਼ੂ ਦਾ ਵਜਨ ਚਾਹੀਦਾ ਤੇ ਪੂਰੀ ਵਧੀਆ ਪ੍ਰੋਪਰ ਹੀਟ ਜਾਵੇ।
ਠੀਕ।
ਠੀਕ ਹੈ, ਗੋਹਾ ਕਰਦੀ ਤਾਰਾਂ ਸਿੱਟੇ ਤੇ ਜਾਂ ਰਿੰਗੇ, ਉਦੋਂ ਟੀਕਾ ਭਰਾਉਣਾ, ਨਹੀਂ ਉਦੋਂ ਪਹਿਲਾਂ ਟੀਕਾ ਨਹੀਂ ਭਰਾਉਣਾ।
ਠੀਕ ਹੈ। ਹਾਂ।
ਫੀਡ ਫੂਡ ਕਿਹੜੀ ਪਾਉਣੇ ਇਹਨਾਂ ਨੂੰ?
ਠੀਕ। ਇਹਨਾਂ ਨੂੰ ਸਰੋਂ ਦੀ ਖਲ ਤੇ ਕਣਕ ਦਾ ਦਾਣਾ ਤੇ ਚਾਹੇ ਪੰਜਾਬੀ ਫੀਡ, ਜਿਹੜੇ ਮਿਕਸ ਫੀਡ।
ਬਸ, ਜਾਂ ਪੰਜਾਬੀ ਫੀਡ, ਠੀਕ, ਮੈਕਸ ਫੀਡ ਹੈ।
ਹਾਂਜੀ। ਹਾਂਜੀ।
ਮੰਨ ਲਓ ਆਮ ਕੋਈ ਹੋਰ ਫੀਡ ਨਹੀਂ ਪਾਉਂਦੇ ਜਿਵੇਂ ਅਸੀਸ ਆ ਜਾਂ ਕੋਈ ਵੀ ਹੈ।
ਨਹੀਂ ਜੀ। ਨਹੀਂ ਜੀ।
ਤੇ ਮੱਝਾਂ ਵਧੀਆ ਦੁੱਧ ਦਿੰਦੀਆਂ?
ਹਾਂਜੀ।
ਇਹਦੀ ਮਾਂ ਚੰਗੀ ਸੀ?
ਇਹਦੀ ਮਾਂ ਹੇਠ 17-18 ਕਿਲੋ ਦੁੱਧ ਸੀ, ਉਹਨਾਂ ਮਈਆਂ ਹੇਠਾਂ ਵੀ 16-17 ਦੇ ਨੇੜੇ ਹੈਗਾ ਦੁੱਧ।
ਅੱਛਾ ਅੱਛਾ, ਇਹ ਮੱਝਾਂ ਵੀ ਚੰਗੀਆਂ ਬਾਈ ਹੈ।
ਹਾਂ, ਇਹ ਬਹੁਤ ਪੁਰਾਣਾ ਰਵਾ ਤੁਰਿਆ ਹੁੰਦਾ ਸਾਡੇ ਮੁਸਲਮਾਨ ਜਦੋਂ ਦੇ ਗਏ ਆ, ਇਹ ਉਦੋਂ ਦਾ ਰਵਾ ਹੈ।
ਅੱਛਾ ਅੱਛਾ ਬਾਈ। ਅੱਛਾ, ਇਹ ਹੁਣ ਡਰਾਈ ਹੈ ਬਾਈ?
ਇਹ ਡਰਾਈ ਆ ਬਈ, ਇਹਨੂੰ ਸੂਈ ਨੂੰ ਚਿਰ ਹੋ ਗਿਆ, ਹੁਣ 6 ਕੁ ਮਹੀਨੇ ਦੀ ਗੱਭ ਆ।
ਅੱਛਾ।
ਇਹ ਹੁਣ ਸੱਜਰ ਸੂਈ, ਇਹਨੂੰ 2 ਮਹੀਨੇ ਹੋ ਗਏ।
ਅੱਛਾ, ਇਹਨੂੰ 2 ਮਹੀਨੇ ਹੋ ਗਏ।
ਇਹ ਬਿਮਾਰ ਹੋ ਗਈ ਸੀ, ਇਹ ਵੀ ਥੋੜਾ ਜਿਹਾ ਹੁਣ ਦੁੱਧ ਘੱਟ ਆ, ਕੁਛ ਗਰਮੀ ਜ਼ਿਆਦੇ ਪਈ ਗਈ।
ਹਾਂ ਹਾਂ, ਗਰਮੀ ਜ਼ਿਆਦੇ ਐਤਕੀ। ਹਾਂ, ਆਹਾ ਕੱਟੀ।
ਆ ਨੀਲੀ ਰਾਵੀ ਦੀ ਕੱਟੀ ਉਸ ਬੱਲੀ ਮੈਂਹ ਦੀ ਤੇ ਉਹ ਮੋਹਰਾ ਦੀ ਕੱਟੀ ਐ ਇਸ ਮੈਂਹ ਦੀ, ਕਾਲੀ ਮੈਂ।
ਠੀਕ ਹੈ। ਪੈਸੇ ਥੋੜਾ ਜਿਹਾ ਤੇਰੇ ਬੱਚੇ ਲਿੱਸੇ ਆ ਬਾਈ, ਤੈਨੂੰ ਸਪਲੀਮੈਂਟ ਲਿਖ ਕੇ ਦੇ ਕੇ ਜਾਂਦੇ ਆ। ਮੰਨ ਲਓ ਵੀਕ ਆ, ਉਵੇਂ ਕਮਜ਼ੋਰ ਆ ਹਨਾ।
ਠੀਕ।
ਫਿਰ ਜੇ ਇੱਥੋਂ ਜੇ ਨੀ ਵੱਜੂਗੀ ਨਾ ਇਹਨਾਂ ਦੀ ਬਾਈ, ਤਾਂ ਫੇਰ ਹੀ ਗਾਂਹ ਜਾ ਕੇ ਇਹਨਾਂ ਨੇ ਪਹਿਲੇ ਪਹਿਲੇ ਟੀਕੇ ਤੇ ਗੱਭਣ ਹੋਣਾ।
ਹਾਂਜੀ। ਹਾਂਜੀ। ਹਾਂਜੀ।
ਝੋਟੀ ਤਾਂ ਤੇਰੀ ਆ ਵੀ ਬਹੁਤ ਚੰਗੀ ਹੈ ਜਿਹੜੀ ਆਪਾਂ ਦਿਖਾ ਰਹੇ ਹਾਂ। ਰਪੀਟਰ ਦੇਖੋ ਤੁਸੀਂ, ਝੋਲੀ ਝੋਲੀ ਜੀ ਝੋਟੀ ਵੇਖੋ ਤੁਸੀਂ, ਕੱਲਾ ਕੱਲਾ ਥਾਣਾ।
ਆਹ ਕੱਟੀ ਵੀ ਇਸ ਮੈਂਹ ਦੀ ਆ।
ਉਮਰ ਕਿੰਨੀ ਹੋ ਗਈ ਬਾਈ ਇਹਦੀ?
ਇਹਦੀ ਉਮਰ ਬਈ 3.25, 3.5 ਹੋ ਗਈ।
ਅੱਛਾ, 3.5 ਸਾਲ ਹੋ ਗਈ।
ਹਾਂਜੀ।
ਤੇ ਪਹਿਲਾਂ ਤੁਸੀਂ ਸ਼ੁਰੂ 'ਚ ਕੱਟੀਆਂ ਨੂੰ ਪਾਲਦੇ ਕਾਹਦੇ ਤੇ ਆ ਬਾਈ?
ਪਹਿਲਾਂ ਦੁੱਧ ਤੇ ਤੇ ਚਾਹੇ ਕਾਫ ਸਟਾਰਟਰ ਫੀਡ, ਮੁੜ ਕੇ ਕਾਫ ਗਰੋਥਰ, ਮੁੜ ਕੇ ਡੇਅਰੀ ਪ੍ਰੋਟੀਨ, ਮੁੜ ਕੇ ਤੂੜੀ ਹਰਾ ਹੋ ਗਿਆ, ਚਾਹੇ ਖਲ ਦਾਣਾ।
ਹਾਂ ਹਾਂ। ਅੱਛਾ, ਨਹੀਂ ਉਹਨਾਂ ਨੂੰ ਤੁਸੀਂ ਡੇਅਰੀ ਪ੍ਰੋਟੀਨ ਪਾਇਆ ਵਿਆ?
ਹਾਂਜੀ, ਉਹਨਾਂ ਨੂੰ ਹਜੇ ਦੋ ਦੋ ਗੱਟੇ ਹੋਰ ਪਾਵਾਂਗੇ ਇੱਕ ਵਾਰੀ, ਇੱਕ ਵਾਰ ਬੰਦ ਕੀਤੀ ਵੀ ਆ।
ਅੱਛਾ, ਕਾਫ ਸਟਾਰਟ ਬਾਈ ਇਹਨਾਂ ਨੂੰ ਨਾਲ ਨਾ ਆਇਰਨ ਟੌਨਿਕ ਦਿਓ। ਦੇਖੋ ਤੁਸੀਂ ਭਲਾ ਤੁਸੀਂ ਕੁਝ ਵੀ ਪਾਇਆ ਇਹਨਾਂ ਨੂੰ, ਪਰ ਇਹਨਾਂ ਦੀ ਗਰੋਥ ਹੈ ਨਹੀਂ 1% ਵੀ।
ਠੀਕ। ਹਾਂ। ਹਾਂਜੀ।
ਆਹ ਝੋਟੀ ਵੀ ਤੁਹਾਡੀ ਕਰੀਬ ਕਰੀਬ ਮੈਨੂੰ ਲੱਗਦਾ ਵੀ 1.5 ਸਾਲ ਦੀ ਹੋਊਗੀ, ਹੈਗੀ ਹੈ ਨਾ?
ਹਾਂਜੀ। ਹਾਂਜੀ।
ਹਾਂ, 1.5 ਸਾਲ ਦੀ। ਪਰਲੀ ਝੋਟੀ ਵੀ ਤੁਹਾਡੀ 1.5 ਸਾਲ ਪਲੱਸ ਹੋਊਗੀ, ਠੀਕ ਹੈ।
ਨਹੀਂ, ਉਹ ਬਸ ਉਹ ਇਹ ਤੋਂ ਹੋ ਜੂਗੀ 3 ਕੁ ਮਹੀਨੇ ਪਿੱਛੋਂ।
ਅੱਛਾ ਅੱਛਾ, ਠੀਕ ਹੈ।
ਹਾਂ।
ਤੇ ਮੈਂ ਫਿਰ ਵੀ ਗੱਲ ਕਰਦਾ ਵੀ 1.5 ਸਾਲ ਦੀ ਤੁਹਾਡੀ ਝੋਟੀ ਨੂੰ ਬਣਨਾ ਚਾਹੀਦਾ, ਆਪਣੇ ਫੇਰ ਪੈਸੇ ਪੂਰੇ ਹੋਣੇ ਆ ਪੱਠਿਆਂ ਪੁੱਠਿਆਂ ਵਾਲੇ ਖਰਚੇ ਤੇ, ਨਹੀਂ ਆਪਾਂ ਨੂੰ ਬਚਣ ਬਚਾਉਣ ਨੂੰ ਕੁਛ ਨਹੀਂ ਇਹਦੇ ਚ।
ਹਾਂਜੀ। ਹਾਂ। ਹਾਂਜੀ।
ਇਹਨੂੰ ਨਾਲ ਆਇਰਨ ਟੌਨਿਕ ਸ਼ੁਰੂ ਕਰੋ, ਨਾਲ ਜਿਵੇਂ ਡਾਈਟਮੈਨ ਪੀ, ਪੋਵਰਾਈਡ, ਕੋਈ ਵੀ ਪਾਊਡਰ ਸ਼ੁਰੂ ਕਰੋ।
ਠੀਕ।
ਜਿੰਨਾ ਚਿਰ ਇਹ ਚ ਖੂਨ ਦੀ ਕਮੀ ਰਹੂਗੀ, ਆ ਅੱਖਾਂ ਚਿੱਟੀਆਂ ਹੋ ਜਾਂਦੀਆਂ, ਚਲੋ ਇਹਦਾ ਵੈਸੇ ਬਿੱਲੀਆਂ ਅੱਖਾਂ ਨੀਲੀ ਰਾਵੀ ਕਰਕੇ, ਪਰ ਇਹ ਚ ਖੂਨ ਘੱਟ ਹੈ, ਠੀਕ ਹੈ।
ਹਾਂਜੀ। ਹਾਂਜੀ।
ਜਿੰਨਾ ਚਿਰ ਗਰੋਥ ਵਾਸਤੇ ਤੁਸੀਂ ਨਾਲ ਜ਼ਰੂਰ ਆਇਰਨ ਟੌਨਿਕ ਦੇਣਾ ਪਸ਼ੂ ਨੂੰ, ਫਿਰ ਗਰੋਥ ਦੇਖਿਓ, ਤੁਹਾਨੂੰ ਮੈਂ ਲਿਖ ਕੇ ਦੇ ਕੇ ਜਾਂਦਾ।
ਠੀਕ।
ਤੇ ਜਦੋਂ ਤੁਸੀਂ ਨੀ ਚੰਗੀ ਬੰਨ ਲਓਗੇ ਇਹਨਾਂ ਦੀ, ਫੇਰ ਆਹ ਦਿੱਕਤ ਨਹੀਂ ਆਊਗੀ ਜਿਹੜੀ ਇਹਦੇ ਚ ਆਈ ਹੈ ਹਨਾ।
ਹਾਂਜੀ। ਠੀਕ।
ਜਦੋਂ ਪਹਿਲੀ ਹੀਟ ਤੇ ਪਸ਼ੂ ਆਇਆ ਗੱਭਣ ਹੋ ਜਾਊਗਾ।
ਹਾਂ। ਹਾਂਜੀ।
ਹਾਂ
ਬਾਕੀ ਮਈਆਂ ਚੰਗੇ ਜਿਹੇ ਉਹਦੇ ਟੀਕੇ ਉਹੋ ਜਿਹੇ ਬੱਚੇ ਦਿੰਦੀਆਂ।
ਹਾਂ, ਸਹੀ ਹੈ। ਨਹੀਂ ਨਹੀਂ, ਕੋਈ ਨਹੀਂ ਜੀ, ਚਲੋ ਆਪਦੇ ਘਰ ਦੇ।
ਆਹ ਕੱਟੀ ਹੁਣ ਇਸ ਮੈਂਹ ਦੀ ਆ, ਇਹ 1.5 ਕੁ ਸਾਲ, 1.5, 2 ਮਹੀਨੇ ਦੀ ਹੋ ਚੁੱਕੀ ਆ।
ਹਾਂ, ਜਿਵੇਂ ਹੁਣ ਤੁਸੀਂ ਹੁਣੇ ਤੋਂ ਇਹਨੂੰ ਮੈਂ ਤੁਹਾਨੂੰ ਲਿਖ ਕੇ ਦੇ ਕੇ ਜਾਂਦਾ, ਸ਼ੁਰੂ ਕਰੋ।
ਹੁਣ ਇਹਨੂੰ ਅਸੀਂ ਦੁੱਧ ਦੇ ਨਾਲ ਨਾਲ ਇਹਨੂੰ ਕਾਫ ਸਟਾਰਟਰ ਫੀਡ ਪਾਉਣ ਲੱਗ ਗਏ।
ਹਾਂ, ਬਸ ਫਿਰ ਇਹਦੀ ਗਰੋਥ ਵੀ ਵੇਖ ਬਾਈ।
ਹਾਂ।
ਹਾਂ, ਇਹਦੀ ਗਰੋਥ ਵੀ ਸਹੀ ਹੈ ਨਾ। ਤੇ ਇਹ ਟੀਕਾ ਭਰਵਾਇਆ ਬਾਈ ਕਿ ਸਾਨ ਤੋਂ?
ਹਾਂ, ਟੀਕੇ ਦੀਆਂ ਬਈ, ਉਹ ਵੀ ਦੋਵੇਂ ਟੀਕੇ ਦੀਆਂ, ਇਹ ਵੀ ਟੀਕੇ ਦੀ।
ਅੱਛਾ, ਠੀਕ ਹੈ। ਅੱਛਾ, ਇਹ ਵੀ ਠੀਕ ਹੈ, ਠੀਕ ਹੈ ਜੀ।
ਹਾਂ। ਹਾਂ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।